ਆਪਾਂ ਸਾਰੇ ਹੀ, ਅੱਜ ਮੈਂ ਜਦੋਂ ਦਰਬਾਰ ਸਾਹਿਬ ਮੱਥਾ ਟੇਕਣ ਗਿਆ ਤੇ ਅੰਦਰ ਇੱਕ ਸ਼ਬਦ ਪੜ੍ਹਿਆ ਜਾ ਰਿਹਾ ਸੀ, ਜਾ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੀ ਭੱਜ ਖਲੇ, ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ, ਸਾਹਿਬ ਨਿਤਾਣਿਆਂ ਕਾ ਤਾਣ ਆਏ ਨਾ ਜਾਈ ਥਿਰ ਸਦਾ ਗੁਰ ਸ਼ਬਦੀ ਸੱਚ ਜਾਣ। ਅੱਜ ਆਪਾਂ ਗੁਰੂ ਰਾਮਦਾਸ ਜੀ ਦੀ ਸ਼ਰਨ ਵਿੱਚ ਬੈਠੇ ਹਾਂ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਕਿਰਪਾ ਤੇ ਮਿਹਰ ਸਦਕਾ ਭਾਵੇਂ ਕਿ ਪੰਜਾਬ ਦੇ ਉੱਤੇ ਮੁਸੀਬਤ ਕੋਈ ਪਹਿਲੀ ਵਾਰੀ ਨਹੀਂ ਆਈ, ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ ਆਪਣੇ ਆਮ ਹੀ ਪ੍ਰਚਲਿਤ ਆ, ਪਰ ਆਪਾਂ ਹਰ ਵਾਰੀ ਤਗੜੇ ਹੋ ਕੇ ਨਿਕਲੇ ਆ। ਤੇ ਮੈਂ ਇਹ ਸਮਝਦਾ ਵਾਂ ਵੀ ਇਹ ਜਿਹੜੀ ਮੁਸ਼ਕਲ ਆ, ਇਹਦੇ ਵਿੱਚੋਂ ਵੀ ਆਪਾਂ ਬਹੁਤ ਜ਼ਿਆਦਾ ਤਗੜੇ ਹੋ ਕੇ ਨਿਕਲਾਂਗੇ। ਦੂਜੀ ਗੱਲ, ਮੈਨੂੰ ਖੁਸ਼ੀ ਹੋਈ ਵੀ ਥੋੜ੍ਹੇ ਦਿਨ ਪਹਿਲਾਂ ਹੀ ਆਪਾਂ ਸੱਦਾ ਦਿੱਤਾ। ਮੈਂ ਉਦਣ ਇੱਥੇ ਪੰਜਾਬ ਵੀ ਨਹੀਂ ਸੀ, ਤਾਮਿਲਨਾਡੂ ਸੀ। ਤਾਮਿਲ ਜਿਹੜੇ ਉੱਥੇ ਸਾਡਾ ਲੋਅਰ ਕਲਾਸ ਤਬਕਾ, ਉਹਦੇ ਨਾਲ ਬਹੁਤ ਬੇਇਨਸਾਫੀ ਹੁੰਦੀ ਆ, ਉੱਥੋਂ ਹੀ ਆਪਾਂ ਇਹ ਸੱਦਾ ਦਿੱਤਾ ਤੇ ਤੁਸੀਂ ਸਾਰੀਆਂ ਹੀ ਸੰਸਥਾਵਾਂ ਆਈਆਂ, ਸਾਰਿਆਂ ਦਾ ਧੰਨਵਾਦ। ਤੁਸੀਂ ਦੱਸਿਆ ਵਾ ਕਿ ਸਾਡੇ ਲਈ ਪ੍ਰਥਮ ਪੰਥ ਵਾ, ਪ੍ਰਥਮ ਗੁਰੂ ਗ੍ਰੰਥ ਆ ਤੇ ਪ੍ਰਥਮ ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਆ। ਤੀਜੀ ਗੱਲ, ਭਾਵੇਂ ਕਿ ਮੈਂ ਇਹ ਜਾਣਦਾ ਵੀ ਇਹ ਸਾਰੇ ਪ੍ਰਬੰਧ ਕਰਨੇ ਸਰਕਾਰਾਂ ਦਾ ਕੰਮ ਆ, ਅਸੀਂ ਸਰਕਾਰਾਂ ਨੂੰ ਟੈਕਸ ਦਿੰਦੇ ਆ, ਕਰ ਦਿੰਦੇ ਆ, ਕੋਈ ਚੀਜ਼ ਖਰੀਦੀਏ, ਆਪਾਂ ਇਹ ਕੋਸ਼ਿਸ਼ ਨਹੀਂ ਆਪਾਂ ਕਰਾਂਗੇ, ਆਪਾਂ ਸਰਕਾਰ ਤੇ ਵੀ ਦਬਾਅ ਬਣਾ ਕੇ ਰੱਖਾਂਗੇ ਪੂਰਾ ਵੀ ਸਾਡਾ ਜਿਹੜਾ ਹੱਕ ਵਾ ਇਹ ਕੋਈ ਭੀਖ ਨਹੀਂ ਆ, ਭਾਵੇਂ ਸੈਂਟਰ ਸਰਕਾਰ ਆ ਤੇ ਭਾਵੇਂ ਪੰਜਾਬ ਦੀ ਆ। ਜੋ ਸਾਡੇ ਲੋਕਾਂ ਦੇ ਹੱਕ ਵਾ, ਜ਼ਿਮੀਂਦਾਰਾਂ ਦੇ ਜਾਂ ਮਜ਼ਦੂਰਾਂ ਦੇ, ਉਹ ਜੋ ਦੂਜੀਆਂ ਸਟੇਟਾਂ ਦੇ ਵਿੱਚ ਦਿੱਤਾ ਜਾਂਦਾ, ਅਸੀਂ ਜ਼ਿਆਦਾ ਟੈਕਸ ਦਿੰਦੇ ਆ ਤੇ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ ਸਾਡੇ ਲੋਕਾਂ ਨੂੰ। ਕਿਉਂਕਿ ਪੰਜਾਬ ਜਿਹੜਾ, ਜਦੋਂ ਦਰਿਆਵਾਂ ਦੀ ਗੱਲ ਚੱਲਦੀ ਸੀ ਪਿੱਛੇ ਜੀ ਤੇ ਪਾਣੀ ਸਾਰੇ ਮੰਗਦੇ ਸੀ, ਪਰ ਹੁਣ ਰੁੜੇ ਕੌਣ? ਤਾਂ ਕਰਕੇ ਰਿਪੇਰੀਅਨ ਲਾ ਕੰਮ ਕਰਦਾ, ਸਿਆਣਿਆਂ ਨੇ ਬਣਾਇਆ। ਅੱਜ ਰਿਪੇਰੀਅਨ ਲਾ ਦੀ ਭਾਵਨਾ ਮਜ਼ਬੂਤ ਹੋਈ ਇੱਥੇ ਫਿਰ ਵੀ ਸਾਡਾ ਹੀ ਹੱਕ ਆ, ਅਸੀਂ ਡੁੱਬਦੇ ਹਾਂ, ਅਸੀਂ ਹਟਦੇ ਹਾਂ। ਬਾਕੀ ਬੜੇ ਸੁਝਾਅ ਆਏ, ਉਹਨਾਂ ਸੁਝਾਵਾਂ ਦੇ ਵਿੱਚੋਂ ਕੁਛ ਇੱਕ ਅਸੀਂ ਹੱਲ ਕੱਢਣ ਦੀ ਜਿਹੜੀ ਆ ਕੋਸ਼ਿਸ਼ ਕੀਤੀ। ਬਾਕੀ ਇਹ ਨਹੀਂ ਆਪਾਂ ਫੇਰ ਬਹਿ ਸਕਦੇ ਹਾਂ। ਸਵੇਰੇ ਇੱਥੇ ਕੁਰਸੀਆਂ ਲੱਗੀਆਂ ਸੀ ਤੇ ਮੈਂ ਉੱਥੋਂ ਸੁਨੇਹਾ ਭੇਜਿਆ ਵੀ ਚੱਕ ਦੋ। ਆਪਣੇ ਸਿਧਾਂਤ ਹੈਗਾ ਗੁਰਮੁਖ ਬੈਸੋ ਸਫਾ ਵਿਛਾਏ, ਆਪਾਂ ਇਦਾਂ ਹੀ ਬਹਿੰਦੇ ਆਏ ਆ ਸਾਰੇ ਸਿੱਖ। ਇਹ ਠੀਕ ਆ, ਅੱਜ ਵੱਖ-ਵੱਖ ਵਿਚਾਰਧਾਰਾਵਾਂ ਸਾਡੇ ਵਿੱਚ ਹੋ ਸਕਦੀਆਂ, ਪਰ ਫੇਰ ਵੀ ਆਪਾਂ ਇਕੱਠੇ ਆ।
ਅਗਲੀ ਗੱਲ, ਇੱਕ ਬਿਰਤਾਂਤ ਜਿਹਾ ਘੜਿਆ ਗਿਆ, ਮੈਂ ਕਹੂੰਗਾ ਤੁਸੀਂ ਉੱਤੇ ਜੈਕਾਰਾ ਛੱਡਣਾ। ਇੱਕ ਨਿਹੰਗ ਵਾ ਨਕਲੀ ਹਰਜੀਤ ਸਿੰਘ ਰਸੂਲਪੁਰ, ਉਹਨੇ ਉੱਥੇ ਬਹਿ ਕੇ ਚੈਨਲਾਂ ਦੇ ਉੱਤੇ ਸਿੱਖਾਂ ਦੇ ਖਿਲਾਫ ਬਿਰਤਾਂਤ ਘੜਿਆ। ਮੈਂ ਹੁਣੇ ਤਾਮਿਲਨਾਡੂ ਜਾ ਕੇ ਆਇਆ, ਉੱਥੇ ਜਾ ਕੇ ਵੇਖੋ ਵੀ ਜਾਤੀ ਵਿਤਕਰਾ ਕੀ ਹੁੰਦਾ, ਕਿਵੇਂ ਹੁੰਦਾ, ਕਿਵੇਂ ਲੋਕ ਦੱਬੇ ਜਾਂਦੇ ਆ। ਸਾਡੇ ਲੋਕ ਸੱਚੀ ਸੁੱਚੀ ਭਾਵਨਾ ਦੇ ਨਾਲ ਟਰਾਲੀਆਂ 'ਚ ਗਏ, ਰਾਸ਼ਨ ਵੰਡਿਆ, ਘਰਾਂ ਤੱਕ ਪਹੁੰਚ ਕੀਤੀ। ਮੈਂ ਖੁਦ ਸਾਰੇ ਇਲਾਕਿਆਂ 'ਚ ਗਿਆ, ਜਿਹੜੇ ਵੰਡ ਰਹੇ ਸੀ ਕਿਸੇ ਨੂੰ ਪੁੱਛਦੇ ਥੋੜਾ ਸੀ ਤੂੰ ਕੌਣ ਵਾ। ਬਿਲਕੁਲ ਗੁਰੂ ਰਾਮਦਾਸ ਪਾਤਸ਼ਾਹ ਦੇ ਆਪਾਂ ਘਰੇ ਬੈਠੇ ਆ, ਮੈਂ ਦਾਅਵੇ ਨਾਲ ਕਹਿੰਦਾ ਸਾਡਾ ਇੱਕ ਵੀ ਬੰਦੇ ਨੇ ਵਿਤਕਰਾ ਨਹੀਂ ਕੀਤਾ ਹੋਊਗਾ, ਇੱਕ ਨੇ ਵੀ। ਪਰ ਜਿਹੜਾ ਝੂਠਾ ਬਿਰਤਾਂਤ ਸਾਡੇ ਖਿਲਾਫ ਘੜਿਆ ਗਿਆ ਜੀ, ਇਹ ਕੁਛ ਜਾਤਾਂ ਨੂੰ ਇਹ ਰਾਸ਼ਨ ਨਹੀਂ ਦਿੰਦੇ, ਉਹਨਾਂ ਨਾਲ ਧੱਕਾ ਹੋ ਰਿਹਾ। ਔਰ ਸਭ ਤੋਂ ਜ਼ਿਆਦਾ ਇਹ ਬਿਰਤਾਂਤ ਘੜਿਆ ਇਹ ਨਕਲੀ ਨਿਹੰਗ ਹਰਜੀਤ ਰਸੂਲਪੁਰ ਨੇ। ਇਹਨੂੰ ਅੱਜ ਦਾ ਜਿਹੜਾ ਇਕੱਠ ਆ ਇਹ ਬਹਿਰੂਪੀਆ ਸਿੱਖ ਡਿਕਲੇਅਰ ਕਰਦਾ, ਇਹ ਬਹਿਰੂਪੀਆ ਵਾ। ਸਾਨੂੰ ਇਹੋ ਜਿਹੇ ਬੰਦਿਆਂ ਦੀ ਨਿਸ਼ਾਨਦੇਹੀ ਕਰਨੀ ਚਾਹੀਦੀ ਆ ਜਿਹੜੇ ਆਪਣੇ ਹੀ ਪੰਜਾਬ ਦੇ ਖਿਲਾਫ, ਪੰਥ ਦੇ ਖਿਲਾਫ, ਸਿੱਖਾਂ ਦੇ ਖਿਲਾਫ ਦਿਨ ਰਾਤ ਐਵੇਂ ਬੋਲੀ ਜਾਂਦੇ ਆ। ਜਦੋਂ ਲੋਕ ਜਿਹੜੇ ਆ ਸਾਡੇ ਕਿੰਨੇ ਮੁੰਡੇ ਬੰਨ ਦੇ ਉੱਤੇ ਮਿੱਟੀ ਪਾਉਂਦਿਆਂ ਰੁੜੇ ਆ, ਪੈਂਤੀ ਪੈਂਤੀ ਸਾਲ ਦੇ ਨੌਜਵਾਨਾਂ ਦਾ ਡਾਟਾ ਆਇਆ ਸਾਡੇ ਕੋਲ। ਕਈ ਮਦਦ ਕਰਨ ਗਏ, ਸੱਪ ਦੇ ਡੰਗਣ ਨਾਲ ਚਲੇ ਗਏ ਦੁਨੀਆ ਤੋਂ। ਇੰਨੀ ਤਨਦੇਹੀ ਨਾਲ ਸਾਡੀ ਕੌਮ ਨੇ, ਪੰਜਾਬੀਆਂ ਨੇ ਜਾਂ ਹੋਰ ਜਿਹੜੇ ਕੋਈ ਸੱਜਣ ਆਏ, ਇਹਨਾਂ ਨੇ ਸੇਵਾ ਕੀਤੀ, ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੇ। ਔਰ ਉਹਦੇ ਤੋਂ ਬਾਅਦ ਉਹਨਾਂ ਨੂੰ ਬਦਨਾਮੀ ਦਿੱਤੀ ਜਾਵੇ। ਮੈਂ ਸਾਹਨੀ ਸਾਹਿਬ ਨੂੰ ਕਹੂੰਗਾ ਵੀ ਇਹ ਜਿਹੜੇ ਵੀ ਬੰਦੇ ਝੂਠਾ ਬਿਰਤਾਂਤ ਘੜਦੇ ਪਏ ਇਹੋ ਜਿਹਾ ਇਸ ਮੌਕੇ ਦੇ ਉੱਤੇ, ਇਹਨਾਂ ਦੇ ਖਿਲਾਫ ਤੁਸੀਂ ਜੋ ਕਾਰਵਾਈ ਬਣਦੀ ਉਹ ਤੁਹਾਨੂੰ ਕਰਨੀ ਚਾਹੀਦੀ, ਇਹ ਨਹੀਂ ਚੱਲਣਾ ਚਾਹੀਦਾ। ਇਹ ਬਹੁਤ ਗਲਤ ਆ, ਕਿਉਂਕਿ ਇੱਥੇ ਕੋਈ ਮੈਂ ਨਹੀਂ ਵੇਖਿਆ ਵੀ ਜਦੋਂ ਕੋਈ ਰਾਸ਼ਨ ਵੰਡਦਾ ਤੇ ਵਿਤਕਰਾ ਕਰਦਾ, ਅਸੀਂ ਕਰ ਹੀ ਨਹੀਂ ਸਕਦੇ। ਆ ਹੁਸ਼ਿਆਰਪੁਰ ਬੱਚਾ ਮਾਰਿਆ, ਭਾਵੇਂ ਅੱਜ ਦਾ ਵਿਸ਼ਾ ਨਹੀਂ ਆ। ਸਾਹਨੀ ਸਾਹਿਬ ਨੂੰ ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਫੇਰ ਕਹਿਣਾ, ਪੰਜਾਬ ਦੇ ਵਿੱਚ ਕੋਈ ਵੀ ਆਵੇ ਸਾਨੂੰ, ਪਰ ਘੱਟੋ ਘੱਟ ਇਹ ਤੇ ਲਾਗੂ ਕਰੋ ਵੀ ਉਹਦੀ ਪੁਲਿਸ ਵੈਰੀਫਿਕੇਸ਼ਨ ਹੋਊਗੀ ਉਹਦੀ ਪੱਕੀ। ਉਹ ਕਿੰਨੇ ਪੰਜ ਸਾਲ ਦਾ ਬੱਚਾ ਤੇ ਬੁਰੀ ਤਰ੍ਹਾਂ ਮਾਰਿਆ, ਉਹ ਆਪਾਂ ਦੇਖ ਨਹੀਂ ਸਕਦੇ। ਇਹ ਸਾਡਾ ਪੰਜਾਬ ਹੈ ਹੀ ਨਹੀਂ ਇਦਾਂ ਦਾ, ਇਦਾਂ ਕੋਈ ਵੀ ਨਹੀਂ ਕਰਦਾ। ਤੋ ਜਿਹੜੇ ਬਾਕੀ ਇੱਥੇ ਸੁਝਾਅ ਆ, ਬਾਕੀ ਜਿਹੜੇ ਮੀਡੀਆ ਅਦਾਰੇ ਆ, ਇਹੋ ਜਿਹੇ ਬੰਦਿਆਂ ਨੂੰ ਐਵੇਂ ਕਿਉਂ ਭਾਲਦੇ ਚੈਨਲਾਂ ਤੇ, ਕੋਈ ਇਹਨਾਂ ਨੂੰ ਪੁੱਛਦਾ ਨਹੀਂ ਆ। ਇਹ ਸਿੱਖਾਂ ਦੇ ਰਿਪਰੈਜ਼ੈਂਟ ਨਹੀਂ ਹੈਗੇ ਬੰਦੇ, ਇਹ ਸਿੱਖਾਂ ਦੀ ਅਗਵਾਈ ਨਹੀਂ ਕਰਦੇ, ਕੋਈ ਬਾਹਰੋਂ ਧਾਰਮਿਕ ਦਿੱਖ ਧਾਰਨ ਕਰਕੇ ਜਿਹੜੇ ਬਣ ਜਾਂਦੇ, ਇਹਨਾਂ ਨੂੰ ਪੰਥ ਵੱਲੋਂ ਕੋਈ ਮਾਨਤਾ ਨਹੀਂ ਆ, ਕਿਉਂਕਿ ਪੰਥ ਪ੍ਰੇਮ, ਭਾਈਚਾਰੇ, ਇਤਫਾਕ ਤੇ ਚੜ੍ਹਦੀ ਕਲਾ ਦੀ ਗੱਲ ਕਰਦਾ। ਬਾਕੀ ਜਿਹੜੇ ਸੁਝਾਅ ਆ, ਸਭ ਤੋਂ ਪਹਿਲਾਂ ਤੇ ਸੋਮਵਾਰ ਤੱਕ ਇੱਕ ਵੈਬਸਾਈਟ ਸਰਕਾਰੇ ਖਾਲਸਾ ਓ ਆਰ ਜੀ ਇਹ ਡਿਸਪਲੇ ਹੋ ਜੂਗੀ। ਇਹਦੇ ਵਿੱਚ ਸਾਡੀਆਂ ਸਾਰੀਆਂ ਹੀ ਸੰਸਥਾਵਾਂ ਆਪਣੇ ਆਪ ਨੂੰ ਰਜਿਸਟਰਡ ਕਰਨ, ਸਾਰੀਆਂ ਹੀ। ਔਰ ਇਹ ਕਿਸੇ ਬੰਦੇ ਦੀ ਨਹੀਂ ਆ। ਅੱਜ ਮੰਨ ਲਓ ਮੈਂ ਸੇਵਾ ਕਰ ਰਿਹਾ ਤੇ ਸਾਡੇ ਕੋਲ ਆ, ਕੱਲ੍ਹ ਨੂੰ ਕੋਈ ਹੋਰ ਸਿੰਘ ਸਾਹਿਬ ਆਉਣਗੇ ਤੇ ਉਹਨਾਂ ਇਹ ਅਕਾਲ ਤਖਤ ਸਾਹਿਬ ਦੇ ਕੋਲ ਆ, ਔਰ ਅਕਾਲ ਤਖਤ ਸਾਹਿਬ ਦੇ ਕੋਲ ਹੀ ਇਹਦਾ ਪੂਰਾ ਕੰਟਰੋਲ ਰਹੂਗਾ। ਅਕਾਲ ਤਖਤ ਸਾਹਿਬ। ਫਿਰ ਜਿਹੜੀਆਂ ਸੰਸਥਾਵਾਂ ਇਕੱਠੀਆਂ ਹੋ ਕੇ ਕੰਮ ਕਰਨੀਆਂ ਚਾਹੁੰਦੀਆਂ, ਉਹ ਵੈਬਸਾਈਟ ਤੇ ਆਪਣੀ ਜਾਣਕਾਰੀ ਦੇ ਦੇਣ। ਅੱਜ ਕਈਆਂ ਨੇ ਇੱਥੇ ਕਿਹਾ ਵੀ ਆ, ਹਰ ਸੰਸਥਾ ਆਪਣੇ ਦੋ ਦੋ ਵਲੰਟੀਅਰ ਸੇਵਾਦਾਰ ਉਹ ਦਊਗੀ। ਤੁਸੀਂ ਟੀਮਾਂ ਬਣਾਉਣ ਦੀ ਗੱਲ ਕੀਤੀ, ਆਉਣ ਵਾਲੇ ਸਮੇਂ ਤੇ ਆਪਾਂ ਬੰਦੇ ਵੇਖ ਕੇ ਟੀਮ ਬਣ ਸਕਦੀ, ਕੋਈ ਵੱਡੀ ਗੱਲ ਨਹੀਂ ਆ, ਔਰ ਇਹ ਆਪਾਂ ਬਣਾਵਾਂਗੇ। ਬਾਕੀ ਹਰ ਜਿਹੜੀ ਸੰਸਥਾ ਆਪਣੇ ਦੋ ਦੋ ਵਲੰਟੀਅਰ ਜਿਹੜੇ ਆ ਉਹ ਦਵੇ। ਹਰ ਇਹ ਮੰਚ ਹਰ ਵੀਹ ਪਿੰਡਾਂ ਪਿੱਛੇ ਇੱਕ ਵਲੰਟੀਅਰ ਦੀ ਸੇਵਾ ਉੱਪਰੋਂ, ਇਹ ਵੀ ਆਪਾਂ ਵੇਖਾਂਗੇ। ਬਾਕੀ ਕਮੇਟੀਆਂ ਜਿਵੇਂ ਤੁਹਾਡੇ ਸੁਝਾਅ ਆਉਣਗੇ, ਬੰਦੇ ਨਿਸ਼ਾਨਦੇਹੀ ਕਰਕੇ ਦੇਖੋ, ਜਿਵੇਂ ਮੰਡ ਸਾਹਿਬ ਨੇ ਕਿਹਾ, ਆਪਾਂ ਸਾਰਿਆਂ ਨੇ, ਮੈਂ ਹੁਣ ਵੀ ਜਦੋਂ ਆ ਰਿਹਾ ਸੀ ਟਰੈਕਟਰ ਆ ਰਿਹਾ, ਪਸ਼ੂਆਂ ਦਾ ਚਾਰਾ ਆ ਰਿਹਾ, ਨੌਜਵਾਨ ਆ ਰਹੇ, ਇਦਾਂ ਹੀ ਹੋਣੇ ਆ, ਇਹ ਰੁਕਣੇ ਨਹੀਂ ਆ। ਪਰ ਗੱਲ ਇੰਨੀ ਕੁ ਆ ਵੀ ਇਹ ਉੱਥੋਂ ਤੱਕ ਪਹੁੰਚ ਜੇ ਜਿੱਥੇ ਇਹਦੀ ਲੋੜ ਹੈ। ਮੈਂ ਇੱਕ ਦਿਨ ਪਿੰਡ ਗਿਆ ਟੈਂਡੀ ਵਾਲਾ, ਆਖਰੀ ਪਿੰਡ ਆ ਫਿਰੋਜ਼ਪੁਰ ਬਾਰਡਰ ਤੇ, ਉਹਨੂੰ ਚੌਵਾਂ ਪਾਸਿਆਂ ਤੋਂ ਦਰਿਆ ਸੁੱਟੀ ਤੁਰਿਆ ਆਉਂਦਾ ਤੇ ਗੁਰਦੁਆਰਾ ਬਿਲਕੁਲ ਉੱਥੇ ਮਹਾਰਾਜ ਦਾ ਸਰੂਪ ਉਹ ਪਿੱਛੇ ਲੈ ਗਏ ਤੇ ਪਿੰਡ ਦੇ ਬੱਚੇ ਉਹਨਾਂ ਨੇ ਦੂਜੇ ਪਿੰਡ ਭੇਜੇ ਰਿਸ਼ਤੇਦਾਰੀ ਤੇ ਬੱਚੇ ਬਿਮਾਰ ਹੋ ਗਏ, ਮਿੱਟੀ ਦਾ ਮੋਹ ਹੁੰਦਾ। ਉਹ ਪਤਾ ਨਹੀਂ ਕਿਵੇਂ ਪਿੰਡ ਵਾਲਿਆਂ ਨੇ ਕੁਛ ਉੱਥੇ ਸੱਜਣ ਬੈਠੇ ਸੀ, ਉਹਨਾਂ ਨੇ ਥੋੜਾ ਯਤਨ ਯੁਤਨ ਕੀਤਾ। ਮੈਂ ਖੁਦ ਜਾ ਕੇ ਆਇਆ। ਇਹ ਨਹੀਂ ਲੋਕਾਂ 'ਚ ਦ੍ਰਿੜਤਾ ਹੈ, ਵਹਿੰਦਾ ਜਾਂਦਾ ਪਿੰਡ ਵੀ ਪੰਜਾਬੀਆਂ ਰੋਕ ਲਿਆ, ਆਲੇ ਦੁਆਲੇ ਖੋਰਿਆ, ਮੈਂ ਖੁਦ ਜਾ ਕੇ ਉੱਥੇ ਵੇਖਿਆ। ਹਿੰਮਤ ਦਿੱਤੀ ਆਪਾਂ ਨੂੰ ਗੁਰੂ ਨੇ, ਆਪਾਂ ਇਹਨੂੰ ਵਰਤਣਾ ਹੈ। ਦੂਜਾ ਪੋਜ਼ਿਟਿਵਿਟੀ ਰੱਖਣੀ, ਕੁਛ ਨਹੀਂ ਹੋਇਆ ਸਾਨੂੰ। ਪੰਥ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਤੇ ਪੰਥ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਾ ਚਾਹੀਦਾ ਵਾ। ਇੱਕ ਅਸੀਂ ਪੋਰਟਲ ਬਣਾ ਰਹੇ ਹਾਂ ਜਿਹਦੇ ਵਿੱਚ ਇਹ ਹੋਊਗਾ ਵੀ ਕਿਹੜੀ ਟੀਮ ਕਿੱਥੇ ਕੰਮ ਕਰ ਰਹੀ, ਉਹ ਆਪਣਾ ਡਾਟਾ, ਕਿਹੜੇ ਪਿੰਡ ਨੂੰ ਕੀ ਲੋੜ ਆ, ਉਹ ਵੀ ਆਪਣਾ ਵਿੱਚ ਪਾ ਸਕਦੇ ਆ ਔਰ ਇਹਦਾ ਕੰਟਰੋਲ ਵੀ ਇੱਕ ਥਾਂ ਤੇ ਰਹੂਗਾ। ਤੀਜੀ ਗੱਲ ਵੀ ਆਪਣੀਆਂ ਸੰਸਥਾਵਾਂ ਬਦਨਾਮ ਨਾ ਕਰੀਏ। ਦੇਖੋ, ਖਾਲਸਾ ਏਡ ਦਾ ਜ਼ਿਕਰ ਹੋਇਆ ਇੱਥੇ, ਹੋਰ ਸੰਸਥਾਵਾਂ ਦਾ ਜ਼ਿਕਰ ਹੋਇਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਬੰਦੇ ਦੀ ਜਾਂ ਕਿਸੇ ਦੀ ਨਹੀਂ ਆ, ਉਹ ਪੰਥ ਦੀ ਆ। ਤੇ ਉਹ ਵੀ ਜਦੋਂ ਉਪਰਾਲੇ ਕਰਦੀ ਆ, ਲੰਗਰ ਲਾਏ ਉਹਨਾਂ ਨੇ, ਮੈਂ ਜਿੰਨੀਆਂ ਥਾਵਾਂ ਦੇ ਉੱਤੇ ਗਿਆ ਵਾਂ ਤੇ ਜਦੋਂ ਮੈਨੂੰ ਕੋਈ ਕਹਿੰਦੇ ਵੀ ਇੱਥੇ ਲੋੜ ਆ, ਤੇ ਮੈਂ ਇਹਨਾਂ ਦੇ ਮੈਨੇਜਰ ਸਾਹਿਬ ਨੂੰ ਫੋਨ ਕਰਦਾ ਵੀ ਇੱਥੇ ਲੋੜ ਆ ਤੇ ਦੇ ਕੇ ਜਾਓ। ਹੋਰ ਵੀ ਕਿਸੇ ਸੰਸਥਾ ਨੂੰ ਕੀਤਾ, ਦੇ ਕੇ ਜਾਂਦੇ ਆ। ਤੋ ਸੰਸਥਾਵਾਂ ਸਾਡੇ ਬਜ਼ੁਰਗਾਂ ਨੇ ਬਣਾਈਆਂ, ਸ਼ਾਨਾਂ ਮੱਤੀਆਂ, ਇਹਨਾਂ ਦੇ ਖਿਲਾਫ ਝੂਠੇ ਬਿਰਤਾਂਤ ਸਾਨੂੰ ਨਹੀਂ ਘੜਨੇ ਚਾਹੀਦੇ। ਇਹ ਗਲਤ ਵਾ। ਇਹ ਸਾਡੀਆਂ ਹੀ ਸੰਸਥਾਵਾਂ ਵਾ, ਠੀਕ ਆ ਵੀ ਆਪਾਂ ਜਵਾਬਦੇਹੀ ਤੈਅ ਕਰਵਾ ਸਕਦੇ ਔਰ ਜਵਾਬਦੇਹੀ ਤੇ ਸਾਰਿਆਂ ਦੀ ਆ। ਜਿਹੜੀ ਵੀ ਸੰਸਥਾ ਪੰਥ ਕੋਲੋਂ, ਸਿੱਖਾਂ ਕੋਲੋਂ ਅਕਾਊਂਟ ਨੰਬਰ ਜਾਰੀ ਕਰਕੇ ਪੈਸੇ ਮੰਗਦੀ ਆ, ਚਿੱਠਾ ਕਿੰਨੀਆਂ ਸੰਸਥਾਵਾਂ ਕੱਢਦੀਆਂ ਵਾ ਮਹੀਨੇ ਬਾਅਦ, ਦੋਵਾਂ ਮਹੀਨਿਆਂ ਬਾਅਦ, ਵੀ ਕਿੰਨਾ ਪੈਸਾ ਆਇਆ ਤੇ ਕਿੱਥੇ ਲੱਗਾ। ਜਿਵੇਂ ਇੱਧਰੋਂ ਗੁਰਦੁਆਰਾ ਗਜਟ ਨਿਕਲਦਾ ਨਾ ਇੱਕ ਹਰ ਮਹੀਨੇ, ਮੰਡ ਸਾਹਿਬ ਤੁਸੀਂ ਪੜ੍ਹਿਆ ਨਾ, ਉਹਦੇ ਵਿੱਚ ਕਿੰਨੇ ਪੈਸੇ ਕਿਹੜੇ ਗੁਰਦੁਆਰੇ ਚੋਂ ਹੀ ਕਿੰਨੇ ਲੱਗੇ, ਕਿੱਥੇ ਲੱਗੇ, ਹਰ ਹਿਸਾਬ ਕਿਤਾਬ ਹੁੰਦਾ। ਮੈਂ ਇਹ ਚਾਹੁੰਦਾ ਵਾਂ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ ਵਾਂ, ਕੰਮ ਬਹੁਤ ਕੀਤੇ ਇਹਨਾਂ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਰਦਰਸ਼ਤਾ ਜ਼ਰੂਰ ਲਿਆਉਣ, ਤਾਂ ਕਿ ਹਰ ਬੰਦਾ ਜਿਹੜਾ ਰੁਪਈਆ ਰੁਪਈਆ ਵੀ ਪਾਉਂਦਾ ਨਾ, ਮੈਂ ਕਈ ਦੇਖੇ ਆ ਬੜੇ ਮਾਤੜ ਬੰਦੇ, ਉਹ ਵੀ ਜਦੋਂ ਪਿੰਡਾਂ ਦੇ ਵਿੱਚ ਗਏ ਤੇ ਕਹਿੰਦੇ ਸਿੰਘ ਸਾਹਿਬ ਮਦਦ ਕਿੱਥੇ ਦੇਣੀ ਆ? ਕਈਆਂ ਨੇ ਦੱਸਿਆ ਜੀ ਫਲਾਣਿਆਂ ਨੂੰ ਦਿੱਤੀ ਆ। ਹਰ ਬੰਦਾ ਭਾਵਨਾ ਦੇ ਨਾਲ ਪਾਉਂਦਾ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਹੁੰਦੇ ਸੀ, ਇਹ ਜਿਹੜਾ ਪੂਜਾ ਦਾ ਧਨ ਆ ਜ਼ਹਿਰੇ ਕਾਤਲ ਆ, ਇਹ ਮਿੱਠਾ ਪਾਰਾ ਵਾ, ਇਹ ਪਚਦਾ ਨਹੀਂ ਕਿਸੇ ਨੂੰ ਜੇ ਕੋਈ ਇਹਦੀ ਦੁਰਵਰਤੋਂ ਕਰ ਜੇ। ਤੋ ਇਹ ਜਿਹੜਾ ਪੈਸਾ ਦਸਵੰਧ ਦਾ ਆਉਂਦਾ ਵਾ, ਸੰਸਥਾਵਾਂ ਲਈ ਆਉਂਦਾ ਵਾ, ਇਹ ਯੋਗ ਥਾਂ ਦੇ ਉੱਤੇ ਲੱਗਣਾ ਚਾਹੀਦਾ। ਬਾਕੀ ਆਪਾਂ ਕੋਸ਼ਿਸ਼ ਨਹੀਂ ਪੂਰਾ ਕਰਾਂਗੇ ਇਹਨੂੰ। ਵੈਬਸਾਈਟ ਤੇ ਸਾਰੀਆਂ ਸੰਸਥਾਵਾਂ ਰਜਿਸਟਰਡ, ਪੋਰਟਲ ਜਿੱਥੇ ਪੂਰਾ ਡਾਟਾ ਹਮੇਸ਼ਾ ਰਹੂਗਾ। ਫੇਰ ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਅਮਿਤੋਜ ਸਿੰਘ ਬੋਲ ਕੇ ਗਿਆ, ਠੀਕ ਆ ਉਹਨਾਂ ਦੀ ਗੱਲ ਵੀ ਜੇ ਜ਼ਮੀਨਾਂ ਬਾਅਦ ਚ ਪੱਥਰ ਹੀ ਬਣ ਗਈਆਂ ਤੇ ਕੀ ਕਰਨਾ ਆਪਾਂ। ਉਹਦੇ ਲਈ ਪਹਿਲਾਂ ਤੇ ਸਰਕਾਰ ਤੇ ਵੀ ਆਪਾਂ ਬਰਾਬਰ ਦਬਾਅ ਬਣਾ ਕੇ ਰੱਖੀਏ, ਪਰ ਨਾਲ ਦੀ ਨਾਲ ਆਪਾਂ ਇਹ ਸਭ ਤੋਂ ਪਹਿਲ ਦੇ ਆਧਾਰ ਦੇ ਉੱਤੇ ਕਰੀਏ ਵੀ ਜ਼ਮੀਨਾਂ ਸਾਡੀਆਂ ਬੰਜਰ ਨਾ ਹੋਣ। ਉਹਦੇ ਲਈ ਟਰੈਕਟਰਾਂ ਦੇ ਪ੍ਰਬੰਧ ਕਰਨੇ ਜਾਂ ਹੋਰ ਪ੍ਰਬੰਧ ਕਰਨੇ, ਉਹ ਆਪਾਂ ਜ਼ਿਲ੍ਹੇ ਤੈਅ ਕਰਕੇ, ਪੰਜ ਕੁ ਜ਼ਿਲ੍ਹਿਆਂ 'ਚ ਜ਼ਿਆਦਾ ਮਾਰ ਆ, ਪਿੰਡ ਸੋਲਾਂ ਕੁ ਸੌ ਆ ਤੇ ਪੰਥ ਦੇ ਸਾਹਮਣੇ ਕੁਛ ਨਹੀਂ ਆ। ਮੈਂ ਗੁਰੂ ਅੱਗੇ ਅਰਦਾਸ ਕਰਦਾ ਵੀ ਜਿੱਦਾਂ ਆਪਾਂ ਅੱਜ ਬੈਠੇ ਆ, ਇਸੇ ਤਰ੍ਹਾਂ ਬੈਠਿਆ ਕਰੀਏ ਤੇ ਬੈਠ ਕੇ ਜੋ ਵੀ ਸਾਡੀਆਂ ਮੁਸ਼ਕਲ ਹੈਗੀਆਂ, ਆਪਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਉਹਦਾ ਹੱਲ ਕਰ ਸਕਦੇ ਹਾਂ। ਬਾਕੀ ਮੈਂ ਗੁਰੂ ਅੱਗੇ ਅਰਦਾਸ ਕਰਦਾ ਜਿਹੜੇ ਸਾਡੇ ਨੌਜਵਾਨ ਸੇਵਾਵਾਂ ਕਰਦਿਆਂ ਚਲੇ ਗਏ, ਕਈ ਗਏ ਆ, ਸਰਕਾਰ ਨੇ ਕੀ ਦੇਣਾ ਦੱਸੋ? ਇੱਕ ਕੋਈ ਮੁਲਾਜ਼ਮ ਪੁਲਿਸ ਵਾਲਾ ਚੜ੍ਹਾਈ ਕਰ ਜੇ, ਸਰਕਾਰ ਇੱਕ ਕਰੋੜ ਰੁਪਈਆ ਦਿੰਦੀ ਆ। ਤੇ ਆ ਜਿਹੜੇ ਸੇਵਾ ਕਰਦੇ ਚਲੇ ਗਏ, ਦੇਣਾ ਸਰਕਾਰ ਨੇ ਕੁਛ ਜਾਂ ਐਲਾਨ ਕੀਤਾ ਕੋਈ? ਨਹੀਂ ਕੀਤਾ। ਤੇ ਫੇਰ ਦਾਅਵੇ ਜਿਹੜੇ ਆਪਾਂ ਜਾਣਦੇ ਆ ਵੀ ਵੱਡੇ ਵੱਡੇ ਆ, ਤੋ ਸਰਕਾਰਾਂ ਤੇ ਦਬਾਅ ਬਣਾ ਕੇ ਰੱਖਣਾ ਵੀ ਸਾਡਾ ਫਰਜ਼ ਆ। ਇਹ ਜਿੰਨੇ ਕੰਮ ਆਪਾਂ ਕਰ ਰਹੇ ਸਰਕਾਰਾਂ ਦੇ ਹੀ ਆ, ਪਰ ਕਿਉਂਕਿ ਜਦੋਂ ਉਹ ਫੇਲ ਹੋ ਜਾਂਦੀਆਂ ਫਿਰ ਪੰਥ ਕਰਦਾ ਵਾ। ਪੰਥ ਨੇ ਜਾ ਕੇ ਪਾਣੀਆਂ 'ਚ ਲੋਕ ਕੱਢੇ। ਮੈਂ ਤੇ ਵੇਖਿਆ ਇੱਕ ਥਾਂ ਦੇ ਉੱਤੇ ਸਰਕਾਰ ਕੋਲੋਂ ਬੇੜੀ ਨਹੀਂ ਦਿੱਤੀ ਗਈ, ਇੱਕ ਥਾਂ ਤੇ। ਲੋਕ ਪਤਾ ਨਹੀਂ ਕਿੱਦਾਂ ਉਹ ਆਪਣੇ ਘਰਾਂ ਦੇ ਵਿੱਚ ਜਿਹਦੇ ਦੇਗ ਬਣਾਉਂਦੇ ਨਾ, ਕਈ ਕੜਾਹੇ ਕੜਾਹਿਆਂ ਦੇ ਵਿੱਚ ਮੈਂ ਜਾਂਦੇ ਵੇਖੇ ਆ। ਕਈਆਂ ਨੇ ਮੰਜਿਆਂ ਦੇ ਉੱਤੇ ਆਪਣੇ ਪ੍ਰਬੰਧ ਕੀਤੇ, ਕਈਆਂ ਨੇ ਉਹ ਡਰਮ ਲਾਏ, ਕਈ ਲੋਕ ਸਾਡੇ ਰੁੜੇ, ਕਈ ਮੱਝਾਂ ਲਿਆ ਰਿਹਾ ਸੀ, ਮੱਝਾਂ ਵੀ ਰੁੜ ਗਈਆਂ, ਬੰਦੇ ਵੀ ਰੁੜ ਗਏ। ਤੋ ਨੁਕਸਾਨ ਤੇ ਹੋਇਆ ਵੱਡਾ, ਪਰ ਆਪਾਂ ਮਿਲ ਜੁਲ ਕੇ ਇਹਦੀ ਭਰਪਾਈ ਕਰਨ ਦੀ ਕੋਸ਼ਿਸ਼ ਕਰੀਏ। ਇਹ ਜੋ ਵੀ ਆਪਾਂ ਕੀਤਾ ਹੈ, ਸੋਮ ਮੰਗਲਵਾਰ ਤੱਕ ਇਹ ਡਿਸਪਲੇ ਹੋਊਗਾ। ਤੁਸੀਂ ਸਾਰਿਆਂ ਨੇ ਉੱਥੇ ਰਜਿਸਟਰਡ ਕਰਾਉਣਾ ਹੈ, ਫਿਰ ਦੋ ਦੋ ਵਲੰਟੀਅਰ ਦੇਣੇ ਆ, ਫਿਰ ਆਪਾਂ ਇਹ ਵੀ ਕਰਾਂਗੇ ਵੀ ਆਉਣ ਵਾਲੇ ਸਮੇਂ 'ਚ ਟੀਮਾਂ ਬਣਾ ਕੇ ਤੇ ਇਹਨੂੰ ਪੂਰਾ ਥੱਲੇ ਤੱਕ ਜਿਹੜਾ ਵਾ ਉਹ ਕੀਤਾ ਜਾਵੇ। ਵਿਸ਼ੇਸ਼ ਤੌਰ ਦੇ ਉੱਤੇ ਸਾਰਿਆਂ ਦਾ ਹੀ ਬਾਬਾ ਸਤਨਾਮ ਸਿੰਘ ਜੀ ਬੈਠੇ, ਮੈਂ ਇਹਨਾਂ ਕੋਲ ਇੱਕ ਦਿਨ ਗਿਆ ਉੱਥੇ, ਤੇ ਮੇਰੇ ਬੈਠਿਆਂ ਬੈਠਿਆਂ ਹੀ ਆ ਗਏ ਪਿੰਡ ਵਾਲੇ, ਬਾਬਾ ਜੀ ਜਿਹੜਾ ਬੰਨ 'ਚ ਪਾੜ ਪਿਆ ਨਾ ਵਧੀ ਜਾਂਦਾ। ਤੇ ਬਾਬਾ ਜੀ ਉਸੇ ਵੇਲੇ ਤੁਰੇ, ਉੱਥੇ ਰਿਸਕ ਵੀ ਇਹਨਾਂ ਨੇ ਜਾ ਕੇ ਦਿਨ ਰਾਤ ਇੱਕ ਕੀਤਾ ਤੇ ਬੰਨ ਜਿਹੜਾ ਉਹਦਾ ਹੱਲ ਕੀਤਾ। ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਸਰਹਾਲੀ ਵਾਲੇ, ਮੈਂ ਜਦੋਂ ਵੀ ਇਹਨਾਂ ਨੂੰ ਮਿਲਿਆ ਮਿੱਟੀ ਦੇ ਨਾਲ ਲਿਬੜੇ ਹੁੰਦੇ, ਇਹੋ ਜਿਹਾ ਇਸ਼ਕ ਕਿੰਨਿਆਂ 'ਚ ਤੁਸੀਂ ਵੇਖੋਗੇ? ਕੱਲਾ ਇਹ ਨਹੀਂ ਪੰਜਾਬ 'ਚ ਫੋਟੋ ਖਿਚਾਉਣ ਵਾਲੇ ਹੀ ਆ, ਪੰਜਾਬ ਨੂੰ ਇਸ਼ਕ ਕਰਨ ਵਾਲੇ ਵੀ ਬੜੇ ਆ, ਮੁਹੱਬਤ ਕਰਨ ਵਾਲੇ ਵੀ। ਇਦਾਂ ਦੇ ਹੀ ਆਪਾਂ ਬਣਨਾ ਵਾ। ਗੁਰੂ ਕਿਰਪਾ ਕਰੇ, ਮਿਹਰ ਕਰੇ। ਪੱਤਰਕਾਰ ਭਾਈਚਾਰਾ ਇਹਨਾਂ ਨੇ ਲਗਾਤਾਰ ਪੰਜਾਬ ਦੇ ਹੜ੍ਹਾਂ ਨੂੰ ਕਵਰੇਜ, ਇੱਕ ਮੈਂ ਜ਼ਰੂਰ ਕਹੂੰਗਾ ਸਾਰਥਕ। ਇੱਕ ਬੰਦਾ ਉੱਠ ਕੇ ਕਹਿ ਦਿੰਦਾ ਵੀ ਮੈਨੂੰ ਰੋਟੀ ਰਾਸ਼ਨ ਨਹੀਂ ਮਿਲਿਆ, ਉਹ ਬ੍ਰੇਕਿੰਗ news ਬਣਦੀ ਉੱਥੇ। ਉਹ ਸੱਚੀ ਗੱਲ ਆ ਜਾਂ ਝੂਠੀ ਗੱਲ ਆ, ਉਹਦੀ ਕੋਈ ਤਸਦੀਕ ਨਹੀਂ ਕੀਤਾ ਜਾਂਦਾ ਉਹਨੂੰ। ਔਰ ਸਾਡੇ ਆਲੇ ਦੁਆਲੇ ਹੜ੍ਹ ਆਏ ਰਾਜਾਂ ਦੇ ਵਿੱਚ, ਲੋਕਾਂ ਨੇ ਸੌ ਰੁਪਈਏ ਪਾਣੀ ਦੀ ਬੋਤਲ ਕੀਤੀ। ਜਿਨ੍ਹਾਂ ਦੀਆਂ ਗੱਡੀਆਂ ਫਸ ਗਈਆਂ ਸੀ ਉੱਥੇ ਮਨੀਕਰਨ ਸਾਹਿਬ ਵਾਲੇ ਪਾਸੇ, ਹਜ਼ਾਰ ਰੁਪਈਆ ਇੱਕ ਦਿਨ ਦਾ ਲੈਂਦੇ ਸੀ ਪਾਰਕਿੰਗ ਦਾ। ਇੱਥੇ ਤੇ ਆਪ ਮੁਹਾਰੇ ਸੰਗਤ ਨੇ ਸੇਵਾ ਕੀਤੀ, ਉਹਦੇ ਤੋਂ ਬਾਅਦ ਵੀ ਜੇ ਕੋਈ ਇੱਕ ਅੱਧੇ ਬੰਦਾ ਕੋਈ ਹੋ ਸਕਦਾ ਸਰਸਰੀ, ਉਹਦੇ ਵਿੱਚ ਵੀ ਕਸੂਰ ਤੇ ਸਰਕਾਰ ਦਾ।
ਕਿੱਥੋਂ ਤੱਕ ਚੀਜ਼ ਪਹੁੰਚੇ ਸਰਕਾਰ ਨੇ ਮੁਹੱਈਆ ਕਰਵਾਉਣੀ ਆ ਨਾ। ਬੰਦੇ ਤੇ ਲੈ ਕੇ ਚੱਲ ਗਏ ਉੱਥੇ, ਆਪਣਾ ਰਿਸਕ ਲੈ ਕੇ ਚੱਲ ਗਏ। ਹੁਣ ਉਹਨਾਂ ਨੂੰ ਕੀ ਪਤਾ ਵੀ ਪਿੰਡ ਦੇ ਵਿੱਚ ਕਿੰਨੇ ਬੰਦੇ ਆ, ਜੇ ਕੋਈ ਨਹੀਂ ਆਇਆ ਤਾਂ ਉਹਨਾਂ ਨੂੰ ਕੀ ਪਤਾ ਹੈ। ਪਰ ਦੋਸ਼ ਇਹਦਾ ਫਿਰ ਨੌਜਵਾਨਾਂ ਨੂੰ ਕਈਆਂ ਨੇ ਦੇਣ ਦੀ ਕੋਸ਼ਿਸ਼ ਕੀਤੀ। ਇਹੋ ਜਿਹੇ ਬਿਰਤਾਂਤ ਨਹੀਂ ਘੜਨੇ ਚਾਹੀਦੇ। ਮੈਂ ਇੱਥੇ ਆਈਆਂ ਸਾਰੀਆਂ ਸੰਸਥਾਵਾਂ ਦਾ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੂੰ ਸਮਾਂ ਨਹੀਂ ਦਿੱਤਾ ਗਿਆ, ਆ ਗੁਰਜੀਤ ਸਿੰਘ ਆਜ਼ਾਦ ਹੋਣੀ ਬੈਠੇ ਸਾਹਮਣੇ, ਦਵਿੰਦਰ ਸਿੰਘ ਹਰੀਏ ਵਾਲਾ, ਹੋਰ ਬੜੇ ਸੱਜਣ ਆ, ਸਰਦਾਰ ਲੱਖਾ ਸਿੰਘ ਸਿਧਾਣਾ, ਲਖਵਿੰਦਰ ਸਿੰਘ। ਇੱਕ ਆਪਣੇ ਬੰਦਿਆਂ ਨੂੰ ਨਾ ਸਾਰਿਆਂ ਨੂੰ ਛੋਟੇ ਛੋਟੇ ਨਾਮ ਪੈ ਗਏ ਆ। ਮੈਂ ਗੁਜ਼ਾਰਿਸ਼ ਕਰੂੰਗਾ ਪੂਰਾ ਨਾਮ, ਗੁਰੂ ਨੇ ਸਿੰਘ ਐਵੇਂ ਥੋੜਾ ਲਾਇਆ ਕਿਤੇ, ਸਿੰਘ ਕਿਹਾ ਗੁਰੂ ਤੇ ਸ਼ੇਰ ਚੇਤੇ ਆਉਂਦਾ। ਤੋ ਮੈਂ ਇਹਨਾਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ, ਆਸ ਕਰਦੇ ਹਾਂ ਵੀ ਆਪਾਂ ਫੇਰ ਬੈਠਾਂਗੇ ਤੇ ਆਪਾਂ ਸਾਰੀਆਂ ਮੁਸ਼ਕਲਾਂ ਨੂੰ ਕਿਵੇਂ ਸੁਲਝਾ ਸਕਦੇ ਹਾਂ। ਬਾਕੀ ਅਖੀਰਲੀ ਗੱਲ, ਮੈਂ ਸਹਿਮਤ ਹਾਂ ਵੀ ਕੰਮ ਸਰਕਾਰਾਂ ਦਾ ਤੇ ਦਬਾਅ ਸਾਨੂੰ ਪੰਥ ਨੂੰ, ਸੰਗਤ ਨੂੰ ਬਣਾ ਕੇ ਰੱਖਣਾ ਚਾਹੀਦਾ। ਮੇਰੀਆਂ ਭੈਣਾਂ ਬੋਲ ਰਹੀਆਂ ਸੀ, ਇਹ ਗੱਲ ਅਸੀਂ ਇੱਕ ਪਿੰਡ 'ਚ ਨੋਟ ਕੀਤੀ। ਸਾਨੂੰ ਮਾਈ ਇੱਕ ਨੇ ਆਣ ਕੇ ਕਿਹਾ ਵੀ ਸਿੰਘ ਸਾਹਿਬ ਬੀਬੀਆਂ ਵੀ ਭੇਜੋ। ਹੁਣ ਜਿਹੜੀਆਂ ਵਸਤੂਆਂ ਬੀਬੀਆਂ ਨੂੰ ਚਾਹੀਦੀਆਂ ਵਾ ਉਹ ਬੰਦਿਆਂ ਕੋਲੋਂ ਕਿੱਦਾਂ ਮੰਗਣਗੀਆਂ, ਦਵਾਈ ਦਾਰੂ ਹੋਰ ਲੋੜਾਂ। ਤੋ ਇਹ ਜਿਹੜੀਆਂ ਸਾਡੀਆਂ ਭੈਣਾਂ ਇਹਨਾਂ ਔਖੇ ਹਾਲਾਤਾਂ 'ਚ ਵੇਖੋ, ਸਾਡਾ ਇਤਿਹਾਸ ਆ ਨਾ, ਗਦਰੀ ਬਾਬੇ ਕੈਨੇਡਾ ਤੋਂ ਇੱਥੇ ਆ ਗਏ ਸੀ ਜਦੋਂ ਲੋੜ ਸੀ, ਬਾਅਦ 'ਚ ਵੀ ਦੁਹਰਾਇਆ ਆਪਣਿਆਂ ਨੇ। ਇਹ ਭੈਣਾਂ ਨੇ ਕੈਨੇਡਾ ਤੋਂ ਆਣ ਕੇ ਸੇਵਾ ਕੀਤੀ। ਗੁਰੂ ਇਹਨਾਂ ਦੀ ਸੇਵਾ ਜ਼ਰੂਰ ਥਾਂ ਪਾਊਗਾ, ਚੜ੍ਹਦੀ ਕਲਾ 'ਚ ਰੱਖੂਗਾ। ਸਾਰੀਆਂ ਹੀ ਸੰਸਥਾਵਾਂ ਦਾ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਦਾ, ਸਮਾਜ ਸੇਵੀ ਸੰਸਥਾਵਾਂ ਦਾ, ਚੀਫ ਖਾਲਸਾ ਦੀਵਾਨ ਨਿਹੰਗ ਸਿੰਘ ਫੌਜਾਂ, ਕਲਾਕਾਰ ਵੀ ਵੀਰ ਥੋੜੇ ਜਿਹੇ ਆਏ ਆ ਤੇ ਉਹਨਾਂ ਦਾ ਵੀ ਆਏ ਥੋੜੇ ਜਿਹੇ, ਤੇ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ। ਬਾਕੀ ਇਹ ਪੰਜਾਬ ਆ, ਪੰਜਾਬ ਜਿਉਂਦਾ ਗੁਰੂਆਂ ਦੇ ਨਾਮ ਉੱਤੇ, ਪੰਜਾਬ ਜਿਉਂਦਾ ਵਾ, ਜਿਉਂਦਾ ਰਹੂਗਾ। ਬਸ ਆਪਾਂ ਔਖੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਇੱਕ ਦੂਜੇ ਦੇ ਨਾਲ ਖੜਿਆ ਕਰੀਏ, ਸਹਾਰਾ ਬਣਿਆ ਕਰੀਏ ਤੇ ਸਭ ਤੋਂ ਵੱਡੀ ਗੱਲ ਗੁਰੂ ਅੱਗੇ ਅਰਦਾਸ ਕਰਿਆ ਕਰੀਏ। ਭੁੱਲ ਗਲਤੀ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਛਕ ਕੇ ਜਾਣਾ ਜੀ।